ਤੁਹਾਡੇ ਸਾਰਿਆਂ ਦਾ ਸਵਾਗਤ ਹੈ ਇੱਕ ਵਾਰੀ ਫਿਰ ਆਪਣੇ ਪੇਜ Vivek Garments ਤੇ। ਸਭ ਤੋਂ ਪਹਿਲਾ ਆਰਟੀਕਲ ਚੈੱਕ ਕਰ ਲਓ। ਫੁੱਲ ਵੈਰਾਈਟੀ ਭੈਣਾਂ ਵਾਸਤੇ ਸਟਾਕ ਪਾਰਟੀ ਵੇਅਰ ਸੂਟਾਂ ਦਾ ਆਪਣੇ ਕੋਲੇ ਆ ਗਿਆ, ਵਿਦ ਦੁਪੱਟਾ, ਵਿਦ ਪਲਾਜ਼ੋ, ਪੂਰੇ ਹੈਵੀ ਹੈਵੀ ਦੁਪੱਟਿਆਂ ਦੇ ਨਾਲ ਸੂਟ ਆ, ਜਿਹੜੇ ਕਿ ਤੁਹਾਨੂੰ ਵੱਡੇ ਸ਼ਹਿਰਾਂ ਦੇ ਵਿੱਚ ਪੰਜ ਹਜ਼ਾਰ ਪਲੱਸ, ਚਾਰ ਹਜ਼ਾਰ ਪਲੱਸ ਮਿਲਣੇ ਆ। ਆਪਾਂ ਬਹੁਤ ਵਾਜਬ ਰੇਟਾਂ ਉੱਪਰ ਦੇ ਦੇਣੇ ਆ ਤੁਹਾਨੂੰ। ਵੀਡੀਓ ਨਾਲ ਬਣੇ ਰਹੋ, ਅੱਠ ਮਿੰਟ ਦੇ ਵਿੱਚ ਪੂਰੀ ਵੈਰਾਈਟੀ ਤੁਹਾਨੂੰ ਦਿਖਾ ਦੇਣੀ ਹੈ ਵਾਜਬ ਰੇਟਾਂ ਉੱਪਰ। ਸਭ ਤੋਂ ਪਹਿਲਾ ਆਰਟੀਕਲ ਚੈੱਕ ਕਰ ਲਓ, ਕਿੰਨਾ ਘੈਂਟ ਬਣਿਆ ਹੋਇਆ। ਸੂਟ ਦੀ ਗ੍ਰੇਸ ਚੈੱਕ ਕਰ ਲਓ, ਏਅਰ ਫੋਰਸ ਕਲਰ ਦੇ ਉੱਪਰ ਬਣੀ ਹੋਈ ਡਿਜ਼ਾਈਨਿੰਗ ਔਰ ਦੁਪੱਟਾ ਲਾਉਂਦਾ ਹੋਇਆ ਚਾਰ ਚੰਨ ਨਾਲ ਸੂਟ ਦੇ। ਦੁਪੱਟੇ ਦਾ ਸਾਈਜ਼ ਪੂਰਾ ਪ੍ਰੋਪਰ ਹੋਊਗਾ ਜੀ ਔਰ ਦੁਪੱਟਾ ਪੂਰਾ ਘੈਂਟ ਬਣਿਆ ਹੋਇਆ ਹੈਗਾ। ਲਓ ਜੀ, ਕਰ ਲਓ ਚੈੱਕ, ਬਿਲਕੁਲ ਓਕੇ ਰਿਪੋਰਟ ਪੀਸ ਆ। ਧਿਆਨ ਦੇ ਨਾਲ ਕਰ ਲਓ ਚੈੱਕ, ਫਟਾਫਟ ਕਰ ਲਓ ਆਰਡਰ। ਜਿਨ੍ਹਾਂ ਨੇ ਆਨਲਾਈਨ ਮੰਗਾਉਣਾ ਹੈਗਾ, ਨੰਬਰ ਸਾਡਾ ਉੱਪਰ ਪਾਇਆ ਹੋਇਆ ਹੈਗਾ, ਚੈੱਕ ਕਰ ਲਿਓ ਜੀ ਧਿਆਨ ਦੇ ਨਾਲ। ਔਰ ਲਓ ਜੀ, ਸੂਟ ਦੀ ਗ੍ਰੇਸ ਦੇਖੋ। ਉਸ ਤੋਂ ਬਾਅਦ ਤੁਹਾਨੂੰ ਅਗਲੀ ਫਰੋਕ ਦਿਖਾ ਦਈਏ। ਲੈਮਨ ਸ਼ੇਡ ਦੇ ਵਿੱਚ ਬਹੁਤ ਸੋਹਣਾ ਸੂਟ ਆ ਚੁੱਕਿਆ ਆਪਣੇ ਕੋਲੇ, ਚੈੱਕ ਕਰ ਲਓ ਜੀ। ਆਹ ਲਓ, ਕਰੋ ਚੈੱਕ, ਬਿਲਕੁਲ ਓਕੇ ਰਿਪੋਰਟ ਪੀਸ ਹੈ ਜੀ। ਲਓ ਦੇਖੋ ਕਿੰਨਾ ਘੈਂਟ ਡਿਜ਼ਾਈਨ ਹੈਗਾ। ਆਹ ਲਓ ਜੀ, ਬਿਲਕੁਲ ਓਕੇ ਰਿਪੋਰਟ ਪੀਸ ਹੈਗਾ। ਲਓ ਜੀ ਲਓ, ਫੁੱਲ ਫਲੇਅਰ ਦੇ ਵਿੱਚ ਹੋਊਗਾ, ਨਾਲ ਹੀ ਦੁਪੱਟਾ ਹੋਊਗਾ ਪੂਰਾ ਹੈਵੀ ਔਰ ਨਾਲ ਹੀ ਇਹਦੇ ਤੁਹਾਨੂੰ ਪਲਾਜ਼ੋ ਮਿਲ ਜੂਗਾ। ਕੋਈ ਦਿੱਕਤ ਨਹੀਂ ਇਹ ਚੀਜ਼ਾਂ ਦੇ ਵਿੱਚ। ਕਰ ਲਓ ਚੈੱਕ ਜੀ। ਆਹ ਲਓ, ਬਿਲਕੁਲ ਓਕੇ ਰਿਪੋਰਟ ਪੀਸ ਹੋਊਗਾ ਜੀ। ਦੇਖੋ, ਨਾਲ ਦੁਪੱਟਾ ਆ ਗਿਆ, ਨਾਲ ਪਲਾਜ਼ੋ ਆ ਗਿਆ, ਸਟੈਂਡਰਡ ਸਾਈਜ਼ ਹੋਣਗੇ ਕੱਪੜੇ, ਬਿਲਕੁਲ ਪਾਰਟੀ ਵੇਅਰ ਤੁਹਾਨੂੰ ਮਿਲਣਗੇ। ਅੱਗੇ ਫੰਕਸ਼ਨ, ਦਿਨ ਤਿਉਹਾਰ ਆ ਚੁੱਕੇ ਆ। ਆ ਲਓ ਜੀ, ਕਰੋ ਚੈੱਕ। ਉਸ ਤੋਂ ਬਾਅਦ ਅਗਲਾ ਡਿਜ਼ਾਈਨ ਚੈੱਕ ਕਰ ਲਓ ਜੀ। ਲਓ, ਬਿਲਕੁਲ okay report piece, simple sober genuine ਚੀਜ਼। ਨੀਚੇ ਬਣਿਆ ਹੋਇਆ ਕੰਮ ਚੈੱਕ ਕਰ ਲਓ, ਬਿਲਕੁਲ ਸ਼ਾਈਨ ਦੇਖੋ ਕਿਵੇਂ ਫਰੋਕ ਜਗਦੀ ਪਈ ਆ। ਪਾਰਟੀ ਵੇਅਰ ਡਰੈਸਸ ਆ ਪੂਰੀਆਂ ਜੀ, ਮਿਲਣਗੀਆਂ ਤੁਹਾਨੂੰ Vivek Garments Nihal Singh wala ਤੇ। ਸੋ ਫਟਾਫਟ ਵੀਡੀਓ ਸ਼ੇਅਰ ਕਰ ਲਿਓ ਔਰ ਜਿਹਨੇ ਵੀ ਭੈਣਾਂ ਨੂੰ ਜ਼ਰੂਰਤ ਹੋਵੇ, ਆਨਲਾਈਨ ਵੀ ਤੁਸੀਂ ਮੰਗਵਾ ਸਕਦੇ ਹੋ। ਬਨਾਰਸੀ ਦੁਪੱਟੇ ਦੇ ਨਾਲ ਆ ਔਰ ਪਲਾਜ਼ੋ ਦੇ ਬਾਟਮ ਦੇ ਨੀਚੇ ਸੇਮ ਤੁਹਾਨੂੰ ਪੈਟਰਨ ਉਹੀਓ ਮਿਲ ਜਾਏਗਾ, ਡਿਜ਼ਾਈਨ ਬਿਲਕੁਲ ਓਕੇ ਰਿਪੋਰਟ ਪੀਸ ਹੋਊਗਾ ਜੀ। ਦੇਖੋ, ਦੁਪੱਟੇ ਦਾ ਸਾਈਜ਼ ਵੀ ਚੈੱਕ ਕਰ ਲਓ, ਬਨਾਰਸੀ ਦੁਪੱਟਾ ਬਹੁਤ ਜ਼ਿਆਦਾ ਪਿਆਰਾ ਹੈਗਾ। ਆ ਲਓ, ਕਰ ਲਓ ਚੈੱਕ ਜੀ। ਲਓ, ਬਿਲਕੁਲ ਓਕੇ ਰਿਪੋਰਟ ਪੀਸ ਹੈਗਾ। ਲਓ ਜੀ, ਉਸ ਤੋਂ ਬਾਅਦ ਅਗਲਾ ਸੂਟ ਆ ਗਿਆ ਜੀ। ਇਹ 'ਚ ਤੁਹਾਨੂੰ ਚਾਰ ਕਲਰ ਮਿਲ ਜਾਣਗੇ, ਸਾਈਜ਼ ਵੱਡੇ ਛੋਟੇ ਸਾਰਿਆਂ 'ਚ ਹੀ ਅਵੇਲੇਬਲ ਆਪਣੇ ਕੋਲੇ। ਲਓ ਜੀ, ਬਾਜੂ ਦਾ ਡਿਜ਼ਾਈਨ ਚੈੱਕ ਕਰੋ ਕਿੰਨਾ ਘੈਂਟ ਹੈਗਾ ਔਰ ਨੀਚੇ ਬਾਰਡਰ ਤੇ ਕਿੰਨਾ ਪਿਆਰਾ ਕੰਮ ਹੋਇਆ ਵਾ ਸੂਟ ਦਾ। ਆ ਲਓ ਜੀ, ਦੇਖੋ ਬਾਜੂ ਕਿੰਨੇ ਸੋਹਣੇ ਬਣੇ ਹੋਏ ਸੂਟ ਦੇ ਔਰ ਦੁਪੱਟਾ ਵੀ ਬਹੁਤ ਜ਼ਿਆਦਾ ਸ਼ਾਨਦਾਰ ਆ। ਜਿਹੜਾ ਵੀ ਤੁਹਾਨੂੰ ਇਹ 'ਚ ਡਰੈਸ ਦੇਵਾਂਗੇ, ਦੁਪੱਟੇ ਸਾਰਿਆਂ ਦੇ ਬਿਲਕੁਲ ਓਕੇ ਰਿਪੋਰਟ ਹੋਣਗੇ ਜੀ। ਦੁਪੱਟੇ ਦੇ ਨਾਲ ਹੀ ਗ੍ਰੇਸ ਬਣਨੀ ਆ ਔਰ ਦੁਪੱਟਾ ਵੀ ਤੁਹਾਨੂੰ ਦਿਖਾਉਂਦੇ ਆ। ਇਹ ਪਲਾਜ਼ੋ ਆ ਗਿਆ ਇਹਦੇ ਨਾਲ ਔਰ ਇਹ ਵਾਲੋ ਔਰਗੈਂਜਾ ਆ ਗਿਆ ਦੁਪੱਟਾ ਇਹਦਾ ਜੀ। ਸਾਈਡ ਤੇ ਬਣਿਆ ਹੋਇਆ ਡਿਜ਼ਾਈਨ ਦੇਖਿਓ ਤੁਸੀਂ, ਜੋ ਸੂਟ ਦੇ ਨੀਚੇ ਘੇਰੇ ਤੇ ਬਣਿਆ ਹੋਇਆ ਸੇਮ ਤੁਹਾਨੂੰ ਉਹੀਓ ਦੁਪੱਟੇ ਤੇ ਮਿਲੂਗਾ। ਦੇਖੋ ਕਿੰਨੀ ਗ੍ਰੇਸ ਆ ਸੂਟ ਦੀ। ਇਹਦੇ ਵਿੱਚ ਤੁਹਾਨੂੰ ਕਲਰ ਦੇ ਦੇਣੇ ਆ ਤਿੰਨ ਤੋਂ ਚਾਰ, ਸਾਈਜ਼ ਵੱਡੇ ਛੋਟੇ ਸਾਰੇ ਆਪਣੇ ਕੋਲੇ ਅਵੇਲੇਬਲ ਆ ਜੀ। ਲਓ, ਕਰੋ ਚੈੱਕ ਜੀ। ਇਹ ਲਓ, ਉਸ ਤੋਂ ਬਾਅਦ ਤੁਹਾਨੂੰ ਦੇ ਦਿੰਦੇ ਆ ਅਗਲਾ ਕਲਰ। ਕਲਰ ਚਾਰਟ ਬਿਲਕੁਲ ਨਵੇਂ ਆ, ਬਿਲਕੁਲ ਵੱਖਰੇ ਕਲਰ ਚਾਰਟ ਆ। ਰੈੱਡ, ਬਲੂ, ਬਲੈਕ ਸਾਰਿਆਂ ਤੋਂ ਹਟ ਕੇ ਬਿਲਕੁਲ ਡਿਫਰੈਂਟ ਕਲਰ ਚਾਰਟ, ਜਿਹੜੇ ਕੋਈ ਟ੍ਰੈਂਡਿੰਗ ਦੇ ਵਿੱਚ ਚੱਲਦੇ ਪਏ ਆ। ਸਾਰਾ ਸਟਾਕ ਆਪਣੇ ਕੋਲੇ ਆ ਚੁੱਕਿਆ ਜੀ। ਰੇਟ ਬਿਲਕੁਲ ਜ਼ਿਆਦਾ ਜਾਇਜ਼ ਕੀਤੇ ਹੋਏ ਆ, ਤੁਹਾਨੂੰ ਵੀਡੀਓ ਦੇ ਐਂਡ ਤੇ ਦੱਸਾਂਗੇ। ਤਿੰਨ ਮਿੰਟ ਦੀ ਵੀਡੀਓ ਤੁਸੀਂ ਦੇਖ ਚੁੱਕੇ ਹੋ, ਪੰਜ ਮਿੰਟ ਹੋਰ ਬਣੇ ਰਹੋ, ਵੱਡੇ ਫਾਇਦੇ ਕਰਨ ਲੱਗੇ ਆ ਤੁਹਾਡੇ। ਲਓ ਜੀ, ਦੁਪੱਟਾ ਚੈੱਕ ਕਰੋ ਕਿੰਨਾ ਘੈਂਟ ਆ ਸੂਟ ਦਾ ਔਰ ਕਲਰ ਵੀ ਦੇਖੋ ਕਿੰਨਾ ਪਿਆਰਾ ਹੈਗਾ, ਸ਼ਾਨਦਾਰ।
ਔਰ ਇਹ ਲਓ ਜੀ, ਆਹ ਆ ਗਿਆ ਦੁਪੱਟਾ। ਦੁਪੱਟੇ ਦੇ ਡਿਜ਼ਾਈਨਿੰਗ ਕਿਆ ਬਾਤਾਂ ਹੀ ਆ, ਬਿਲਕੁਲ ਓਕੇ ਰਿਪੋਰਟ ਆ। ਲਓ ਜੀ, ਨਾਲ ਸੂਟ ਚੈੱਕ ਕਰ ਲਓ, ਦੁਪੱਟਾ ਔਰ ਉੱਪਰ ਬਣਿਆ ਹੋਇਆ ਡਿਜ਼ਾਈਨ ਸੂਟ ਦੇ ਉੱਪਰ। ਲਓ ਜੀ, ਬਿਲਕੁਲ ਓਕੇ ਰਿਪੋਰਟ ਪੀਸ ਆ। ਆ ਲਓ, ਕਰ ਲਓ ਚੈੱਕ। ਉਸ ਤੋਂ ਬਾਅਦ ਤੁਹਾਨੂੰ ਦੇ ਦਿੰਨੇ ਆ ਯੈਲੋ ਸ਼ੇਡ ਦੇ ਵਿੱਚ ਬਹੁਤ ਸੋਹਣਾ ਸੂਟ ਆ, ਸੇਮ ਡਿਜ਼ਾਈਨਿੰਗ ਇਹੋ ਤੁਹਾਨੂੰ ਮਿਲ ਜਾਣੀ ਹੈ ਜੀ। ਲਓ, ਕਰੋ ਚੈੱਕ। ਇਹ ਲਓ, ਦੇਖੋ ਕਿੰਨਾ ਘੈਂਟ ਡਿਜ਼ਾਈਨ ਆ, ਬਿਲਕੁਲ ਡਿਫਰੈਂਟ ਆਰਟੀਕਲ ਆ ਜੀ। ਆ ਲਓ, ਕਰ ਲਓ ਚੈੱਕ। ਲਓ ਜੀ, ਔਰ ਦੁਪੱਟਾ ਵੀ ਤੁਹਾਨੂੰ ਦਿਖਾ ਦਈਏ, ਬਿਲਕੁਲ ਓਕੇ ਰਿਪੋਰਟ ਪੀਸ ਹੋਊਗਾ। ਦੇਖੋ ਜੀ ਦੁਪੱਟਾ। ਔਰ ਵੀਡੀਓ ਨਾਲ ਦੀ ਨਾਲ ਸਾਰੀਆਂ ਭੈਣਾਂ ਸ਼ੇਅਰ ਕਰ ਦਿਓ, ਆਪਣੇ ਰਿਲੇਟਿਵ, ਆਪਣੇ ਫਰੈਂਡ ਸਰਕਲ ਸਾਰਿਆਂ ਨੂੰ ਭੇਜ ਦਿਓ, ਤਾਂ ਕਿ ਸਾਰਿਆਂ ਦੇ ਵੱਡੇ ਫਾਇਦੇ ਕਰ ਦਈਏ ਆਪਾਂ ਨਾਲ ਦੀ ਨਾਲ। ਆ ਲਓ ਜੀ, ਕਰ ਲਓ ਚੈੱਕ। ਉਸ ਤੋਂ ਬਾਅਦ ਤੁਹਾਨੂੰ ਬਿਲਕੁਲ ਵੱਖਰਾ ਕਲਰ, ਨਵਾਂ ਡਿਜ਼ਾਈਨ, ਵਾਜਬ ਰੇਟ ਦੇ ਉੱਪਰ ਦੇਣ ਵਾਲਾ ਦਿਖਾਉਣ ਲੱਗਿਆ ਹੈਗਾ। ਪੀਸ ਚੈੱਕ ਕਰ ਲਓ ਜੀ। ਇਹ ਦੇਖੋ, ਸੂਟ ਦੀ ਗ੍ਰੇਸ ਚੈੱਕ ਕਰੋ ਕਿੰਨੀ ਜ਼ਿਆਦਾ ਹੈਗੀ। ਆ ਲਓ, ਗ੍ਰੇਸ ਚੈੱਕ ਕਰੋ ਕਿੰਨੀ ਜ਼ਿਆਦਾ ਹੈਗੀ ਸੂਟ ਦੀ। ਲਓ ਜੀ, ਕਰੋ ਚੈੱਕ। ਆ ਲਓ, ਬਿਲਕੁਲ ਓਕੇ ਰਿਪੋਰਟ ਪੀਸ ਹੈ ਜੀ। ਲਓ, ਔਰ ਦੁਪੱਟਾ ਵੀ ਬਹੁਤ ਜ਼ਿਆਦਾ ਪਿਆਰਾ ਹੈਗਾ। ਲਓ ਜੀ, ਲਓ, ਦੁਪੱਟਾ ਵੀ ਚੈੱਕ ਕਰ ਲਓ, ਬਿਲਕੁਲ ਓਕੇ ਰਿਪੋਰਟ ਪੀਸ ਹੈਗਾ। ਲਓ, ਆਹ ਦੇਖੋ ਦੁਪੱਟਾ। ਸਾਈਜ਼ ਤੁਹਾਨੂੰ ਮਿਲ ਜੂਗਾ ਇਹ 'ਚ ਮੀਡੀਅਮ, ਲਾਰਜ ਔਰ ਐਕਸਲ, ਤਿੰਨੋਂ ਸਾਈਜ਼ ਮਿਲ ਜਾਣੇ ਆ। ਨੋਟ ਕਰ ਲਿਓ, ਤਿੰਨੋਂ ਸਾਈਜ਼ ਮਿਲ ਜਾਣੇ ਤੁਹਾਨੂੰ। ਬਹੁਤ ਸੋਹਣਾ ਸੂਟ ਹੈਗਾ, ਦੁਪੱਟਾ ਵੀ ਬੜਾ ਪਿਆਰਾ। ਸਾਰਾ ਕੱਪੜਾ ਜਿੰਨਾ ਵੀ ਹੁਣ ਆਪਣੀ ਸ਼ਾਪ ਤੇ ਆ ਰਿਹਾ ਹੈਗਾ ਜੀ, ਸਾਰਾ ਜਿਹੜਾ ਤੁਹਾਨੂੰ ਫੈਬਰਿਕ ਮਿਲੂਗਾ ਪਾਰਟੀ ਵੇਅਰ ਮਿਲੂਗਾ। ਕਾਟਨ ਨੂੰ ਹੁਣ ਕਰ ਚੱਲੇ ਆ ਬਾਏ ਬਾਏ, ਕਿਉਂਕਿ ਅੱਗੇ ਆ ਗਏ ਆ ਫੰਕਸ਼ਨ, ਸਾਰਿਆਂ ਨੂੰ ਭੈਣਾਂ ਨੂੰ ਲੋੜ ਆ ਇਹ। ਫਟਾਫਟ ਪਹਿਲੀਆਂ ਜੀ ਐਡਵਾਂਸ ਨਿਊ ਡਿਜ਼ਾਈਨ ਨਵੇਂ ਕੱਪੜੇ ਲੈ ਸਕਦੇ ਹੋ ਤੁਸੀਂ। ਲਓ ਜੀ, ਗ੍ਰੇ ਕਲਰ ਉੱਪਰ ਚੈੱਕ ਕਰ ਲਓ ਕਿੰਨਾ ਸੋਹਣਾ ਕੰਮ ਹੋਇਆ ਵਾ। ਦੁਪੱਟਾ ਚੈੱਕ ਕਰੋ ਕਿੰਨਾ ਜ਼ਿਆਦਾ ਪਿਆਰਾ ਹੈਗਾ ਜੀ। ਆ ਲਓ, ਬਿਲਕੁਲ ਓਕੇ ਰਿਪੋਰਟ ਪੀਸ ਆ ਜੀ। ਆ ਲਓ, ਕਰੋ ਚੈੱਕ ਦੁਪੱਟਾ। ਨੀਚੇ ਸੂਟ ਦਾ ਘੇਰਾ ਚੈੱਕ ਕਰ ਲਓ ਔਰ ਨਾਲ ਦੁਪੱਟਾ ਚੈੱਕ ਕਰ ਲਓ, ਕਿੰਨਾ ਪਿਆਰਾ ਸ਼ਾਨਦਾਰ ਦੁਪੱਟਾ। ਦੇਖੋ ਕਿੰਨੀ ਗ੍ਰੇਸ ਆ ਸੂਟ ਦੀ। ਲਓ ਜੀ, ਕਰੋ ਚੈੱਕ। ਸਾਈਜ਼ ਤੁਹਾਨੂੰ ਵੱਡੇ ਛੋਟੇ ਤਕਰੀਬਨ ਸਾਰਿਆਂ ਦੇ ਵਿੱਚ ਹੀ ਮਿਲ ਜਾਣਗੇ, ਸੋ ਸਾਰੇ ਤੁਸੀਂ ਆਰਡਰ ਕਰ ਸਕਦੇ ਹੋ। ਸਾਡੀਆਂ ਭੈਣਾਂ ਪੰਜਾਬ ਦੇ ਵਿੱਚ ਸ਼ਿਪਿੰਗ ਆਪਣੀ ਫ੍ਰੀ ਆ। ਪੰਜਾਬ ਤੋਂ ਬਾਹਰ ਜਿਹੜੇ ਸਾਡੇ ਬੈਠੇ ਆ ਭੈਣ ਬੈਠੀਆਂ ਨੇ ਜਾਂ ਭਰਾ ਸਾਡੇ ਨਾਲ ਜੁੜੇ ਹੋਏ, ਕਿਸੇ ਨੇ ਕਿਸੇ ਨੂੰ ਗਿਫਟ ਕਰਨਾ ਗਾ, ਮੰਗਵਾਉਣਾ ਗਾ, ਤਾਂ ਸੋ ਉਹਨਾਂ ਲਈ ਥੋੜ੍ਹਾ ਬਹੁਤਾ ਚਾਰਜਸ ਹੁੰਦਾ ਹੈਗਾ, ਟੈਨਸ਼ਨ ਨਾ ਲਿਓ। ਇਹ ਵਾਲਾ ਚਿਕਨਕਾਰੀ ਦਾ ਸੂਟ ਚੈੱਕ ਕਰੋ ਜੀ। ਸਾਈਜ਼ ਤੁਹਾਨੂੰ ਦੋ ਮਿਲ ਜਾਣੇ ਚ ਵੱਡੇ ਛੋਟੇ ਆ। ਦੇਖੋ, ਨਾਲ ਦੁਪੱਟਾ ਆ ਗਿਆ ਔਰਗੈਂਜਾ, ਬਿਲਕੁਲ ਓਕੇ ਰਿਪੋਰਟ। ਆ ਲਓ ਜੀ, ਕਰੋ ਚੈੱਕ। ਦੁਪੱਟਾ ਵੀ ਬਹੁਤ ਸ਼ਾਨਦਾਰ ਆ, ਦੋਨੋਂ ਸਾਈਜ਼ ਅਵੇਲੇਬਲ ਹੈ ਇਹ 'ਚ। ਸੌਰੀ, ਐਮ ਸਾਈਜ਼ ਤੋਂ ਲੈ ਕੇ ਡਬਲ ਐਕਸਲ ਤੱਕ ਸਾਰੇ ਸਾਈਜ਼ ਅਵੇਲੇਬਲ ਹੈ ਇਹ 'ਚ। ਇਹ ਦੇਖੋ, ਸੈੱਟ ਵਾਈਜ਼ ਮਾਲ ਹੈ ਇਹਦਾ ਪੂਰਾ। ਔਰ ਉਸ ਤੋਂ ਬਾਅਦ ਤੁਹਾਨੂੰ ਅਗਲਾ ਡਿਜ਼ਾਈਨ ਦਿਖਾ ਦਈਏ ਜੀ, ਕਰੋ ਚੈੱਕ। ਆ ਲਓ, ਬਿਲਕੁਲ ਓਕੇ ਰਿਪੋਰਟ ਪੀਸ ਆ ਤੁਹਾਨੂੰ। ਸੂਟ ਦੇਖੋ ਕਿੰਨਾ ਜ਼ਿਆਦਾ ਸ਼ਾਨਦਾਰ ਆ, ਓਕੇ ਰਿਪੋਰਟ ਪੀਸ ਆ। ਲਓ ਜੀ, ਕਰੋ ਚੈੱਕ, ਬਿਲਕੁਲ ਓਕੇ ਰਿਪੋਰਟ ਪੀਸ ਹੋਊਗਾ। ਬਹੁਤ ਸੋਹਣਾ ਸ਼ਾਈਨ ਆ ਸੂਟ ਦਾ, ਦੇਖੋ ਕਿੰਨੀ ਜ਼ਿਆਦਾ ਹੈਗੀ। ਡਿਜ਼ਾਈਨਿੰਗ ਬਿਲਕੁਲ ਪਿਆਰੀ ਆ, ਸਾਈਜ਼ ਸਾਰੇ ਅਵੇਲੇਬਲ ਆ, ਨਿਊ ਸਟਾਕ ਆ। ਦੁਪੱਟਾ ਬੜਾ ਪਿਆਰਾ ਗਾ, ਰੇਟ ਬਹੁਤ ਜ਼ਿਆਦਾ ਜਾਇਜ਼ ਆ। ਇਸ ਤੋਂ ਬਾਅਦ ਸਾਰਾ ਕੁਛ ਹੀ ਓਕੇ ਆ, ਬਸ ਤੁਸੀਂ ਆਰਡਰ ਕਰ ਲਓ ਫਟਾਫਟ ਜੀ ਔਰ ਵੀਡੀਓ ਕਰ ਦਿਓ ਸ਼ੇਅਰ। ਲਓ ਜੀ, ਉਸ ਤੋਂ ਬਾਅਦ ਆ ਗਿਆ ਅਗਲਾ ਕਲਰ। ਇਹ 'ਚ ਕਲਰ ਸਾਰਿਆਂ 'ਚ ਆਪਣੇ ਕੋਲ ਅਵੇਲੇਬਲ ਹੈ ਜੀ, ਚੈੱਕ ਕਰ ਲਿਓ।
ਆ ਲਓ, ਕਰੋ ਚੈੱਕ ਜੀ। ਸਾਈਜ਼ਸ, ਕਲਰ ਫੁੱਲ ਬਟਾ ਫੁੱਲ ਸਟਾਕ ਆਪਣੇ ਕੋਲੇ ਆ ਗਿਆ Vivek Garments Nihal Singh wala ਤੇ। ਜਿਹੜੀਆਂ ਭੈਣਾਂ ਪਹਿਲੀ ਵਾਰੀ ਵੀਡੀਓ ਦੇਖਣ ਲੱਗੀਆਂ ਨੇ, ਪੇਜ ਫੋਲੋ ਕਰ ਲਿਓ, ਆਈਕਨ ਬੈਲ ਦਾ ਕਰ ਲਿਓ ਆਲ ਤੇ ਕਲਿੱਕ, ਤਾਂ ਕਿ ਵੀਡੀਓ ਪਾਉਣ ਸਾਰ ਤੁਹਾਡੇ ਕੋਲੇ ਪਹੁੰਚ ਜਾਇਆ ਕਰੇ ਫਟਾਫਟ ਔਰ ਤੁਸੀਂ ਵੱਡੇ ਫਾਇਦੇ ਕਰਵਾ ਸਕੋ ਆਪਣੇ। ਲਓ ਜੀ, ਉਸ ਤੋਂ ਬਾਅਦ ਤੁਹਾਨੂੰ ਦਿਖਾ ਦਈਏ ਅਗਲੇ ਡਿਜ਼ਾਈਨ। ਲਓ ਜੀ, ਲੈਮਨ ਸ਼ੇਡ ਦੇ ਵਿੱਚ ਅੱਗੇ ਮੈਰਿਜ ਵਗੈਰਾ ਚੱਲ ਪਿਆ, ਹਲਦੀ ਤੇ ਕਿਸੇ ਨੂੰ ਸੂਟ ਚਾਹੀਦਾ ਤਾਂ ਲੈਮਨ ਦੇ ਵਿੱਚ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆਪਣੇ ਕੋਲੇ ਆ ਚੁੱਕੇ ਆ। ਲਓ, ਕਰੋ ਚੈੱਕ ਜੀ। ਇਹ ਲਓ ਜੀ, ਲਓ ਡਿਜ਼ਾਈਨਿੰਗ ਦੇਖੋ, ਗ੍ਰੀਨ ਕਲਰ ਦਾ ਕੰਬੀਨੇਸ਼ਨ ਆ, ਸਾਰੇ ਕੈਟਾਲੌਗ ਵਾਲੀਆਂ ਆਈਟਮਾਂ ਹੋਣਗੀਆਂ, ਚੈੱਕ ਕਰ ਲਓ ਜੀ। ਇਹ ਤਾਂ ਪਾਰਟੀ ਵੇਅਰ ਸੂਟ ਹੋਣਗੇ ਸਾਰੇ, ਮਾਡਲਾਂ ਵਾਲੇ ਪੀਸ ਆ। ਆਹ ਗਿਆ ਦੁਪੱਟ ਇਹਦਾ ਦੁਪੱਟਾ ਔਰ ਨਾਲ ਪਲਾਜ਼ੋ ਜੀ। ਆ ਲਓ, ਉਸ ਤੋਂ ਬਾਅਦ ਤੁਹਾਨੂੰ ਦੇ ਦਈਏ ਇਹਨਾਂ ਦਾ ਅਗਲਾ ਡਿਜ਼ਾਈਨ। ਦਿੰਦੇ ਹਾਂ ਜੀ ਤੁਹਾਨੂੰ ਅਗਲਾ ਸੂਟ, ਬਹੁਤ ਜ਼ਿਆਦਾ ਸ਼ਾਨਦਾਰ ਆ, ਚੈੱਕ ਕਰ ਲਓ। ਆ ਲਓ ਜੀ, ਬਿਲਕੁਲ ਓਕੇ ਰਿਪੋਰਟ ਪੀਸ ਆ। ਦੇਖੋ ਕਿੱਡੇ ਘੈਂਟ ਘੈਂਟ ਡਿਜ਼ਾਈਨ ਨੇ, ਵਾਜਬ ਰੇਟਾਂ ਤੇ ਆ। ਹੁਣ ਤੁਹਾਨੂੰ ਪ੍ਰਾਈਜ਼ ਵੀ ਨਾਲ ਦੀ ਨਾਲ ਦੱਸ ਦਈਏ ਜੀ। ਪ੍ਰਾਈਸ ਸਿਰਫ ਲੱਗਣੇ ਆ ਤੁਹਾਨੂੰ ਚੌਦਾਂ ਸੌ ਨੜਿਨਵੇਂ ਰੁਪਏ, ਜੋ ਕਿ ਬਾਜ਼ਾਰ ਦੇ ਵਿੱਚ ਤਿੰਨ ਹਜ਼ਾਰ ਚਾਰ ਹਜ਼ਾਰ 'ਚ ਤੁਹਾਨੂੰ ਸੂਟ ਮਿਲਣੇ ਆ ਵੱਡੇ ਸਟੋਰਾਂ ਦੇ ਉੱਪਰ। ਆਪਾਂ ਤੁਹਾਨੂੰ ਤੁਹਾਡੀ ਮੰਡੀ Nihal Singh wala ਵਿਖੇ ਹੀ ਦੇ ਦੇਣੇ ਆ ਸਿਰਫ ਚੌਦਾਂ ਸੌ ਨੜਿਨਵੇਂ ਰੁਪਏ ਦੇ ਵਿੱਚ ਹੀ। ਜਿਹੜਾ ਮਰਜ਼ੀ ਸੂਟ ਲੈ ਲਓ, ਪ੍ਰਾਈਸ ਸਾਰਿਆਂ ਦਾ ਇੱਕ ਹੀ ਆ। ਸਾਈਜ਼ ਵੱਡਾ ਛੋਟਾ ਜਿਹੜਾ ਮਰਜ਼ੀ ਲੈ ਲਓ, ਉਹਦਾ ਪ੍ਰਾਈਸ ਵੀ ਤੁਹਾਨੂੰ ਇੱਕ ਹੀ ਲੱਗਣਾਗਾ ਚੌਦਾਂ ਸੌ ਨੜਿਨਵੇਂ ਰੁਪਏ ਦੇ ਵਿੱਚ। ਇੱਦਾਂ ਦੇ ਘੈਂਟ ਘੈਂਟ ਸੂਟ ਤੁਹਾਨੂੰ ਆਲ ਪੰਜਾਬ ਸ਼ਿਪਿੰਗ ਫ੍ਰੀ ਆ। ਆਫਰ ਤੇ ਆਫਰ ਆ, ਵਾਜਬ ਰੇਟ ਨੇ, ਸ਼ਿਪਿੰਗ ਫ੍ਰੀ ਆ, ਘਰ ਬੈਠੇ ਕਰ ਲਓ ਆਰਡਰ। ਨੰਬਰ ਸਾਡਾ ਉੱਪਰ ਪਾਇਆ ਵਾ। ਸੋ ਵੀਡੀਓ ਸ਼ੇਅਰ ਕਰ ਦਿਓ। ਹੋਰ ਨਵੀਂ ਅਪਡੇਟ ਦੇਖਣ ਲਈ ਪੇਜ ਆਪਣਾ ਸਬਸਕ੍ਰਾਈਬ ਕਰ ਲਿਓ ਜੀ। ਤੁਹਾਡੇ ਸਾਰਿਆਂ ਦਾ ਬਹੁਤ ਜ਼ਿਆਦਾ ਧੰਨਵਾਦ ਇੰਨਾ ਪਿਆਰ ਦੇਣ ਦੇ ਲਈ ਔਰ ਮਿਲਦੇ ਹਾਂ ਅਗਲੀ ਵੀਡੀਓ ਤੇ। ਧੰਨਵਾਦ ਤੁਹਾਡੇ ਸਾਰਿਆਂ ਦਾ। ਸੋ ਫਟਾਫਟ ਤੁਸੀਂ ਆਰਡਰ ਕਰ ਲਓ, ਸਟਾਕ ਆਪਣੇ ਕੋਲੇ ਆ ਚੁੱਕਿਆ ਹੈਗਾ। ਇਹ ਬਨਾਰਸੀ ਦੁਪੱਟੇ ਦੇ ਨਾਲ ਯੈਲੋ ਸ਼ੇਡ ਵੀ ਚੈੱਕ ਕਰ ਲਓ ਜੀ, ਬਿਲਕੁਲ ਓਕੇ ਰਿਪੋਰਟ ਪੀਸ ਹੋਊਗਾ। ਦੇਖੋ, ਕਰ ਲਓ ਚੈੱਕ। ਆ ਲਓ, ਲਓ ਜੀ, ਪ੍ਰਾਈਸ ਲੱਗਣਾ ਸਿਰਫ ਚੌਦਾਂ ਸੌ ਨੜਿਨਵੇਂ ਰੁਪਏ ਸਾਰਿਆਂ ਨੂੰ ਜੀ। ਧੰਨਵਾਦ ਤੁਹਾਡੇ ਸਾਰਿਆਂ ਦਾ।